ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਕੁੜੀਓ, ਆਪਣੇ ਰਸੋਈ 'ਚ ਚੱਲੀਏ ਤੇ ਆਪਾਂ ਬਣਾਈਏ ਦੁਪਹਿਰ ਦਾ ਭਾਈ ਖਾਣਾ ਪੀਣਾ। ਤੇ ਕੀ ਬਣਾਈ ਜਾਂਦੇ ਆ ਆਪਾਂ, ਤੇ ਤੁਹਾਨੂੰ ਮੈਂ ਸਾਰਾ ਕੁਝ ਦਿਖਾਉਣੇ ਆ। ਤੇ ਅੱਜ ਆਪਾਂ ਬਣਾਉਣੇ ਆ ਭਿੰਡੀਆਂ ਨਵੇਂ ਤਰੀਕੇ ਦੇ ਨਾਲ। ਆਹ ਚੱਕ ਲਓ, ਆਪਾਂ ਲੈ ਲਈਆਂ ਚਾਰ ਲਾਲ ਮਿਰਚਾਂ, ਤਿੰਨ ਤਾਂ ਸੀ ਵੱਡੀਆਂ ਵੱਡੀਆਂ, ਇੱਕ ਸੀਗੀ ਪੀਚੀ ਜੀ ਛੋਟੀ ਜੀ ਹੈ ਨਾ। ਤੇ ਪੀਚੀ ਤੋਂ ਮੇਰੇ ਗੱਲ ਯਾਦ ਆ ਗਈ ਭਾਈ, ਸਾਡੇ ਭੂਆ ਜੀ ਸੀਗੇ ਥੋੜ੍ਹੇ ਜਿਹੇ ਕੱਦ ਦੇ ਮਧਰੇ, ਤੇ ਇੱਕ ਸਾਡੇ ਦੂਜੇ ਘਰ ਵਾਲਿਆਂ ਦੇ ਫੁੱਫੜ ਜੀ ਸੀਗੇ, ਉਹ ਵੀ ਕੱਦ ਦੇ ਮਧਰੇ ਸੀ। ਤੇ ਵਿਆਹ ਆਈਆਂ ਇੱਥੇ ਇਕੱਠੀਆਂ ਹੋਈਆਂ, ਤੇ ਫੁੱਫੜ ਸਾਡਾ ਪੀ ਕੇ ਦਾਰੂ ਤੇ ਰੱਜ ਕੇ ਤੇ ਲੱਗ ਗਿਆ ਬੋਲੀਆਂ ਪਾਉਣ ਸਾਲੀ ਨੂੰ ਆਪਦੀ ਨੂੰ। ਸਾਡੀ ਭੂਆ ਦਾ ਨਾਂ ਸੀਗਾ ਰੂਪੋ। ਤੇ ਦੇਖੀ ਨਾ ਪਾਉਣ ਲੱਗ ਗਿਆ ਭਾਈ ਬੋਲੀਆਂ, ਤੇ ਉਹ ਸਾਡੀ ਭੂਆ ਨੇ ਨਾ ਡਰਦੀ ਵਿਚਾਰੀ, ਉਹਨੇ ਆਖਿਆ ਸ਼ਰਾਬੀ ਨਾਲ ਕੌਣ ਮੱਥਾ ਮਾਰੇ ਹੈ ਨਾ। ਤੇ ਉਹ ਡਰਦੀ ਸਾਡੀ ਮਾਂ ਜੀ ਦੇ ਬਿਸਤਰੇ 'ਚ ਵੜ ਗਈ ਜਾ ਕੇ ਰਜਾਈ 'ਚ, ਤੇ ਉਹਨੇ ਨਾ ਲੱਭ ਲੁੱਭ ਲਈ ਕਿਵੇਂ ਨਾ ਕਿਵੇਂ, ਤੇ ਉਹ ਸੀ ਉਹ ਵੀ ਮਧਰਾ। ਤੇ ਜਦੋਂ ਲੱਭ ਕੇ ਲੈ ਗਿਆ ਨਾ, ਤੇ ਕਹਿੰਦੇ ਘਰ ਜਦੋਂ ਲੈ ਗਿਆ ਖਿੱਚ ਕੇ ਉਹਨੂੰ ਮਾਂ ਜੀ ਦੇ ਰਜਾਈ ਦੇ ਵਿੱਚੋਂ, ਥਿਆ ਥੂ ਗਈ, ਕਿਸੇ ਨੇ ਦੱਸਤਾ। ਤੇ ਕਹਿੰਦੀ ਕਰਦਾ ਵੇਖ ਕੀ ਆ, ਕਹਿੰਦੀ ਗੰਢਾ ਜਾ ਹਨਾ। ਉਹ ਕਹਿੰਦਾ ਤੂੰ ਕੀ ਆ? ਕਹਿੰਦਾ ਗੰਢੇ ਦੀ ਪੀਚੀ ਜੀ। ਉਹ ਗੱਲ ਯਾਦ ਕਰਕੇ ਬੜੀ ਹਾਸੀ ਆਉਂਦੀ, ਜਦੋਂ ਕੋਈ ਛੋਟੀ ਚੀਜ਼ ਦੇਖ ਲੈਂਦੇ ਆ ਨਾ ਤੇ ਯਾਦ ਕਰਕੇ ਹਾਸੀ ਬੜੀ ਆਉਂਦੀ ਹੈ। ਸਾਡੀ ਭੂਆ ਸੀਗੀ ਬੜੀ ਮਜ਼ਾਕਣ ਬਹੁਤ ਜ਼ਿਆਦੇ, ਤੇ ਉਹ ਫੁੱਫੜ ਜੀ ਵੀ ਸਾਡੇ ਐਂ ਸੀ। ਅੱਗੇ ਭਾਈ ਚੱਲਦੇ ਹੁੰਦੇ ਸੀ ਮਜ਼ਾਕ, ਹੁਣ ਤਾਂ ਕੋਈ ਕਿਸੇ ਦੇ ਸਹਿਣ ਹੀ ਨਹੀਂ ਕਰਦਾ। ਹੁਣ ਤਾਂ ਤੁਸੀਂ ਕਿਸੇ ਨੂੰ ਹੱਸ ਲਓ ਤਾਂ ਅਗਲਾ ਨਾਰਾਜ਼ ਹੋ ਜਾਂਦਾ ਹੈਗਾ। ਤੇ ਜਦੋਂ ਵੀ ਮੈਂ ਕੋਈ ਛੋਟੀ ਚੀਜ਼ ਦੇਖਦੀ ਹਾਂ, ਮੇਰੇ ਯਾਦ ਆ ਜਾਂਦਾ। ਮੈਂ ਕਿਹਾ ਦੇਖੀ ਨਾ, ਐਂ ਕਹਿੰਦੇ ਹੁੰਦੇ ਸੀ ਭੂਆ ਜੀ, ਮੇਰੀਆਂ ਬੇਟੀਆਂ ਦਾ ਰਿਸ਼ਤਾ ਵੀ ਕਰਾਇਆ ਸੀ ਉਹਨਾਂ ਨੇ। ਤੇ ਉਹ ਸਾਡੇ ਵਿਚਾਰੇ, ਉਹਨਾਂ ਦਾ ਸੁਰਗ 'ਚ ਵਾਸਾ ਹੋਵੇ। ਭੂਆ ਸਾਡੀ ਚੰਗੀ ਬਹੁਤ ਸੀ, ਦੁੱਖ ਸੁੱਖ ਦੀ ਸਾਂਝਣ ਸੀਗੀ, ਤੇ ਚੱਲ ਗਈ ਵਿਚਾਰੀ ਉਹ। ਤੇ ਦੇਖੀ ਨਾ ਭਾਈ, ਉਹ ਗੱਲ ਯਾਦ ਕਰਕੇ ਮੈਨੂੰ ਬੜੀ ਹਾਸੀ ਆਉਂਦੀ ਹੈ। ਆਹ ਹੁਣ ਆਪਾਂ ਪਿਆਜ਼ ਆ ਨਾ ਜਿਹੜੇ, ਜ਼ਿਆਦਾ ਲਾਲ ਨਹੀਂ ਕਰਨੇ, ਥੋੜ੍ਹੇ ਜਿਹੇ ਲਾਲ ਕਰਕੇ ਆਪਾਂ ਵਿੱਚ ਭਿੰਡੀਆਂ ਪਾ ਦੇਣੀਆਂ ਨੇ। ਇਹ ਨਾ ਮਤਲਬ ਥੋੜ੍ਹੇ ਜਿਹੇ ਲਾਲ ਕਰਕੇ ਪਾਉਣੇ, ਜ਼ਿਆਦਾ ਲਾਲ ਵੀ ਨਹੀਂ ਕਰਨੇ, ਜਾਣੀ ਥੋੜ੍ਹੇ ਜਿਹੇ ਐਂ ਇਹਨਾਂ ਦੀ ਨਮੀ ਜਿਹੀ ਖਤਮ ਹੋ ਜੇ, ਕਿਉਂਕਿ ਭਿੰਡੀਆਂ ਦੇ ਵਿੱਚ ਤਾਂ ਕੱਚੇ ਜਿਹੇ ਪਿਆਜ਼ ਹੀ ਸਵਾਦ ਲੱਗਦੇ ਨੇ। ਬਾਕੀ ਫਿਰ ਆਪੋ ਆਪਣਾ ਸਿਸਟਮ ਹੁੰਦਾ ਹੈ ਨਾ। ਮੈਂ ਅੱਜ ਕੋਈ ਤੁਹਾਨੂੰ ਭਿੰਡੀਆਂ ਬਣਾਉਣੀਆਂ ਨਹੀਂ ਸਿਖਾਉਂਦੀ ਸੀ, ਮੈਂ ਆਖਿਆ ਗੱਲਾਂ ਕਰਦੀ ਹਾਂ। ਪਤਾ ਕੀ ਹੁੰਦਾ, ਮੈਨੂੰ ਰਾਤ ਨੂੰ ਸਾਰੀ ਰਾਤ ਸੋਚ ਲੱਗੀ ਰਹਿੰਦੀ ਹੈ ਵੀ ਸਵੇਰੇ ਵੀਡੀਓ ਕੋਈ ਕਿਹੜੀ ਤਿਆਰ ਕਰਾਂ ਤੇ ਕਿਵੇਂ ਕੁੜੀਆਂ ਨਾਲ ਕੀ ਕਿਹੋ ਜਿਹੀਆਂ ਗੱਲਾਂ ਕਰਾਂ, ਉਹਨਾਂ ਨੂੰ ਕੀ ਦੱਸਾਂ ਹੈ ਨਾ, ਬੱਚੀਆਂ ਨੂੰ। ਬੱਚੀਆਂ ਮੇਰੀਆਂ ਉਡੀਕਦੀਆਂ ਹੋਣਗੀਆਂ ਮੈਨੂੰ ਵੀ ਸਾਡੀ ਆਂਟੀ ਆਊਗੀ ਤੇ ਸਾਡੇ ਨਾਲ ਚਾਰ ਗੱਲਾਂ ਕਰੂਗੀ ਹੈ ਨਾ। ਵੀ ਮਤਲਬ ਕਿੰਨਾ ਕੁਛ ਮੈਂ ਤਾਮ ਝਾਮ ਕਰਦੀ ਹਾਂ ਤੁਹਾਡੀ ਖਾਤਰ ਵੀ ਐਂ ਕਰਾਂ, ਐਂ ਕਰਾਂ। ਆਹ ਦੇਖੋ ਜੀ ਲਾਲ ਮਿਰਚ, ਇਹਦੀ ਤਾਂ ਵਿਚਾਰੀ ਦੀ ਹਵਾ ਗਈ ਨਿਕਲ, ਇਹ ਤਾਂ ਸੇਕ ਦੇ ਮੂਹਰੇ ਹੋ ਗਈ ਚਪੇਤਲੀ ਜੀ। ਵੱਡੇ ਵੱਡੇ ਹੋ ਜਾਂਦੇ ਆ ਭਾਈ, ਇਹ ਤਾਂ ਕਿਹਦੀ ਹੈ ਨਾ ਵਿਚਾਰੀ ਹੈ। ਸੇਕ ਦੇ ਨਾਲ ਤਾਂ ਤੁਹਾਨੂੰ ਪਤਾ ਹੀ ਹੈ ਫਿਰ, ਸੇਕ ਨਾਲ ਤਾਂ ਇਹਦੀ ਤਾਂ ਨਿਕਲ ਗਈ ਹਵਾ, ਚਪੇਤਲੀ ਜਿਹੀ ਹੋ ਗਈ। ਚੱਲ ਕੋਈ ਨਹੀਂ, ਇਹ ਵੀ ਬੁਰਕੀ ਤੇ ਐਵੇਂ ਚੜ੍ਹ ਜਾਣੀ ਹੈਗੀ ਆ ਹੈ ਨਾ। ਆਹ ਦੇਖੋ ਤੁਸੀਂ, ਕੋਈ ਇਹਦੇ ਲਾਰ ਲੂਰ ਨਹੀਂ ਬਣੀ ਹੈਗੀ। ਆਪਾਂ ਕਹਿ ਦਿੰਦੇ ਨਾ ਭਿੰਡੀਆਂ, ਮੇਰੇ ਯਾਦ ਆ ਗਈ ਗੱਲ। ਅੱਜ ਤੁਸੀਂ ਕਹੋਗੇ ਆਂਟੀ ਗੱਲਾਂ ਹੀ ਸੁਣਾਈ ਜਾਂਦੀ, ਯਾਦ ਆ ਜਾਂਦੀ, ਤੁਹਾਡੀਆਂ ਨੇ ਸਾਂਝੀਆਂ ਕਰਨੀਆਂ ਹੁੰਦੀਆਂ। ਮੈਂ ਸਾਡੇ ਮਾਂ ਜੀ ਆ ਗਏ, ਮੇਰੇ ਦਾਸ ਸੱਸ ਲੱਗਦੇ ਸੀਗੇ ਉਹ, ਸਾਡੇ ਸਰੀਕੇ 'ਚੋਂ ਹੀ ਸੀ, ਦੂਜੇ ਘਰ ਵਾਲਿਆਂ 'ਚੋਂ। ਕਹਿੰਦੇ ਮੈਂ ਬਣਾਈ ਜਾਵਾਂ ਭਿੰਡੀਆਂ, ਕਹਿੰਦੇ ਕੁੜੇ ਕੀ ਕਰਦੀ ਐ? ਮੈਂ ਕਿਹਾ ਮਾਂ ਜੀ ਸਬਜ਼ੀ ਬਣਾਉਣੀ ਐ।
ਕਹਿੰਦੀ ਆਹ ਕੀ ਭਰਿੰਡੀਆਂ ਲੈ ਕੇ ਆਈ ਹੋ, ਭਰਿੰਡੀਆਂ ਕਹਿੰਦੇ। ਮੈਂ ਕਿਹਾ ਹਾਂ ਮਾਂ ਜੀ ਭਿੰਡੀਆਂ ਨੇ ਇਹ। ਕਹਿੰਦੀ ਲੈ ਇਹ ਵੀ ਕੋਈ ਬਣਾਉਣ ਵਾਲੀ ਚੀਜ਼ ਹੈ। ਮੈਂ ਕਿਹਾ ਕੀ ਹੋ ਗਿਆ? ਕਹਿੰਦੀ ਇਹ ਤਾਂ ਹੁਣ ਹੋਰ ਹੀ ਹੋ ਜੂ, ਲਾਰਾਂ ਜਿਹੀਆਂ ਛੱਡ ਜੂ। ਕਹਿੰਦੀ ਸਾਡੇ ਤਾਂ ਨਹੀਂ ਭਾਈ ਕੋਈ ਖਾਂਦਾ, ਕਹਿੰਦੀ ਇਹਨਾਂ ਨੂੰ ਸਾਡੇ ਤਾਂ ਘਰੇ ਨਹੀਂ ਵਾੜਦੇ। ਮੈਂ ਆਖਿਆ ਮਾਂ ਜੀ ਇਹੋ ਜਿਹੀ ਗੱਲ ਨਹੀਂ, ਤੁਸੀਂ ਮੈਂ ਕਿਹਾ ਬਣੀਆਂ ਵੀਆਂ ਖਾਇਓ। ਕਹਿੰਦੀ ਨਾ ਭਾਈ ਅਸੀਂ ਨਹੀਂ ਖਾਂਦੇ। ਮੈਂ ਕਿਹਾ ਤੁਸੀਂ ਬੈਠ ਤਾਂ ਜਾਓ, ਮੈਂ ਬਣਾ ਕੇ ਖਵਾਈਆਂ। ਕਹਿੰਦੀ ਵਾਹ ਕੁੜੇ ਲੋੜਾ ਹੀ ਆ ਗਿਆ, ਤਾਂ ਬੜੀਆਂ ਸਵਾਦ ਬਣੀਆਂ ਹਨਾ। ਮੈਂ ਕਿਹਾ ਮਾਂ ਜੀ ਇਹ ਆਈਂ ਬਣਦੀਆਂ ਹੁੰਦੀਆਂ, ਤੁਸੀਂ ਕੀ ਪਤਾ ਗਿੱਲੀਆਂ ਪਾਤੀਆਂ ਕਿ ਕਿਵੇਂ ਕੀਤਾ ਇਹ ਤਾਂ। ਮੈਂ ਕਿਹਾ ਧੋ ਕੇ ਸੁਕਾ ਲਓ ਤੇ ਫਿਰ ਇਹਨਾਂ ਨੂੰ ਪੂੰਝ ਲਓ, ਕੋਈ ਗਿੱਲਾ ਹੱਥ ਹੁੱਥ ਲੱਗ ਜਾਂਦਾ ਨਾ ਤਾਂ ਉਦੋਂ ਹੋ ਜਾਂਦੀਆਂ ਨੇ ਇਹ। ਆਹ ਦੇਖੋ ਤੁਸੀਂ ਆਪਣੇ ਤਾਂ ਤੇਲ ਘਿਓ ਅੱਡ ਹੀ ਤੁਰਿਆ ਫਿਰਦਾ, ਆਪਣੇ ਕੋਈ ਇਹਦਾ ਜਾਲਾ ਜੂਲਾ ਨਹੀਂ ਬਣਿਆ ਹੈਗਾ ਕੁੜੀਓ। ਦੇਖੋ ਤੁਸੀਂ ਭਾਈ ਆਹ ਦੇਖੋ ਕਿਵੇਂ ਬਣ ਗਈਆਂ ਹਨਾ। ਤੇ ਹੁਣ ਜਿਹੜੀ ਆਪਾਂ ਮੇਨ ਚੀਜ਼ ਪਾਉਣੀ ਹੈ ਇਹਦੇ ਵਿੱਚ ਤੇ ਉਹ ਵੀ ਮੈਂ ਤੁਹਾਨੂੰ ਦਿਖਾਊਂਗੀ ਤੇ ਤੁਸੀਂ ਉਵੇਂ ਪਾ ਲਿਓ। ਆਹ ਪਾ ਲਿਆ ਆਪਾਂ ਟਮਾਟਰ। ਟਮਾਟਰਾਂ ਤੋਂ ਖਾਸ ਇੱਕ ਹੋਰ ਵੀ ਹੈਗੀ ਹੈ ਜਿਹੜੀ ਕਿ ਆਪਾਂ ਸਪੈਸ਼ਲ ਕਦੇ ਕਦੇ ਪਾਈ ਦੀ ਹੈਗੀ ਹੈ ਭਾਈ ਭਿੰਡੀਆਂ ਦੇ ਵਿੱਚ। ਤੇ ਆਹ ਦੇਖੋ ਤੁਸੀਂ ਹੁਣ ਟਮਾਟਰ ਪਾ ਲਏ ਤਾਂ ਵੀ ਇਹਨੇ ਕੋਈ ਉਹ ਨਹੀਂ ਛੱਡਿਆ ਹੈਗਾ, ਨਾਲੇ ਇਹਨੇ ਮਤਲਬ ਕਿ ਟਮਾਟਰਾਂ ਦਾ ਰਸ ਗਿਆ ਇਹਦੇ ਵਿੱਚ ਤਾਂ ਕੋਈ ਉਹ ਨਹੀਂ, ਨਾਲੇ ਆਪਾਂ ਜ਼ਿਆਦਾ ਸੇਕ ਨਹੀਂ ਲਵਾਇਆ, ਕਿਉਂਕਿ ਜੇ ਆਪਾਂ ਜ਼ਿਆਦਾ ਇਹਨਾਂ ਨੂੰ ਸਾੜ ਲਈਏ, ਸੇਕ ਜਾਂ ਲਵਾ ਲਈਏ ਤਾਂ ਹੋਰ ਹੀ ਹੋ ਜਾਂਦੀਆਂ ਨੇ ਇਹ ਬੇਸਵਾਦੀਆਂ ਜਿਹੀਆਂ। ਮੈਂ ਕਿਹਾ ਚੱਲ ਦੁਪਹਿਰੇ ਦੁਪਹਿਰੇ ਨਾ ਅੱਜ ਬਣਾਉਂਦੇ ਹਾਂ ਭਿੰਡੀਆਂ ਭਾਈ, ਸ਼ੌਂਕ ਦੇ ਨਾਲ ਖਾਂਦੇ ਹਾਂ, ਪਤਲੇ ਪਤਲੇ ਲਾਹ ਲਾਂਗੇ, ਨਾਲ ਗਰਮ ਗਰਮ ਫੁਲਕੇ। ਤੇ ਫਿਰ ਦੇਖੋ ਹਨਾ ਬੰਨ੍ਹਦੇ ਨਜ਼ਾਰੇ ਆਪਾਂ। ਆਓ ਕੁੜੀਓ ਕਦੇ ਕੁੜੇ ਤੁਸੀਂ ਭਾਈ, ਆਪਾਂ ਬਣਾਵਾਂਗੀਆਂ ਰਲ ਮਿਲ ਕੇ, ਜਾਂ ਤੁਸੀਂ ਮੈਨੂੰ ਬਣਾ ਕੇ ਖਵਾ ਜਾਓ, ਮੈਂ ਵੀ ਕਦੇ ਸੌਖਾ ਦਿਨ ਕੱਢ ਲਾਂ ਨਾ, ਵੀ ਬਣੀ ਬਣਾਈ ਰੋਟੀ ਪਾਣੀ ਮਿਲ ਗਿਆ ਭਾਈ, ਚਾਅ ਹੀ ਹੁੰਦਾ ਇਹਨਾਂ ਚੀਜ਼ਾਂ ਦਾ, ਹੋਰ ਕੀ ਹੈ। ਆਹ ਦੇਖੋ ਤੁਸੀਂ, ਆਹ ਵੇਖੋ ਵਧੀਆ ਘਿਓ ਇਹਦਾ ਨਿਕਲਿਆ ਪਿਆ, ਆਹ ਦੇਖੋ ਟਮਾਟਰ ਵਧੀਆ ਪਏ ਆ, ਆਹ ਦੇਖੋ ਹਰੀਆਂ ਲਾਲ ਮਿਰਚਾਂ ਪਈਆਂ ਨੇ, ਤੇ ਆਹ ਦੇਖੋ ਭਾਈ ਭਿੰਡੀਆਂ ਪਈਆਂ ਨੇ ਆਪਣੀਆਂ, ਠੀਕ ਹੈ। ਅੱਜ ਮੇਰਾ ਕੋਈ ਸਬਜ਼ੀ ਬਣਾਉਣ ਦਾ ਇਰਾਦਾ ਨਹੀਂ ਸੀ ਤੁਹਾਨੂੰ ਦੱਸਣ ਦਾ, ਇਹ ਗੱਲਾਂ ਕਰਨ ਦਾ ਜੀਅ ਸੀਗਾ। ਮੈਂ ਕਿਹਾ ਗੱਲਾਂ ਕਰਦੀ ਹਾਂ ਕੁੜੀਆਂ ਨਾਲ ਤੇ ਨਾਲੇ ਭਾਈ ਆਪਦਾ ਕੰਮ ਨਿਬੇੜ ਲੂੰਗੀ ਹਨਾ, ਨਹੀਂ ਤਾਂ ਕੰਮ ਰਹਿ ਜਾਂਦਾ ਵਿੱਚ ਹੀ ਮੇਰਾ। ਰੋਜ਼ ਸੋਚਣ ਲੱਗ ਜਾਂਦੀ ਹਾਂ ਵੀ ਹੁਣ ਸਵੇਰੇ ਕੀ ਸਿਸਟਮ ਤਿਆਰ ਕਰਾਂ ਤੇ ਕਿਵੇਂ ਗੱਲਾਂ ਕਰਾਂ ਉਹਨਾਂ ਨੂੰ, ਕਿਹੜੀਆਂ ਕਿਹੜੀਆਂ ਦੱਸਣੀਆਂ ਕੁੜੀਆਂ ਨੂੰ ਸਿਖਾਉਣੀਆਂ ਨੇ। ਆਹ ਚੱਕ ਲਓ ਆਪਣਾ ਲੂਣ ਮਿਰਚ ਦਾਨਾ ਤੇ ਇਹਦੇ 'ਚ ਪਾ ਲਓ ਤੁਸੀਂ ਲੂਣ ਤੇ ਮਿਰਚਾਂ ਤੇ ਹਲਦੀ ਤੇ ਮਸਾਲਾ। ਇਹ ਤੇ ਭਾਈ ਦਿਓ ਭੁੱਕ ਤੇ ਕਰਕੇ ਇਕੱਠਾ। ਤੇ ਹਮਨੇ ਪਾ ਲਿਆ ਭਾਈ 2 ਚਮਚ ਨਮਕ, ਠੀਕ ਹੈ ਜੀ, 2 ਚਮਚ ਨਮਕ ਪਾ ਲਿਆ। ਛੋਟੇ ਆ ਭਾਈ ਚਮਚੀਆਂ ਹੀ ਆ, ਚਮਚ ਨਹੀਂ ਹੈਗੇ ਵੱਡੇ, ਕਿਤੇ ਤੁਸੀਂ ਐਵੇਂ ਨੂਣ ਕਰਾਰਾ ਕਰੀ ਬੈਠੀਆਂ ਹੋਵੋ ਕੁੜੀਓ, ਮੁੜ ਕੇ ਤੁਸੀਂ ਮੈਨੂੰ ਕਹੀ ਜਾਓ ਵੀ ਆਹ ਕੀ ਦੱਸਤਾ ਆਂਟੀ, ਸਾਨੂੰ 2 ਚਮਚ ਦੱਸੇ ਸੀ। ਇਹ ਛੋਟੀਆਂ ਚਮਚੀਆਂ ਜਿਹੀਆਂ, ਛੋਟੀਆਂ ਜਿਹੀਆਂ। ਇੱਕ ਪਾ ਲਈ ਆਪਾਂ ਹਲਦੀ ਦੀ, ਮਾੜੀ ਜਿਹੀ ਹੋਰ ਪਾ ਲੈਂਦੇ, ਐਂਟੀਬਾਇਓਟਿਕ ਹੁੰਦਾ ਹੈ ਨਾ, ਜੋੜ ਜੂੜ ਨਹੀਂ ਦਿਖਦੇ, ਚਾਹ ਚੂਹ 'ਚ ਪਾ ਕੇ ਪੀਆ ਕਰੋ। ਲੋਕ ਗੋਲਡਨ ਟੀ ਪਾਉਂਦੇ, ਆਪਾਂ ਗੋਲਡਨ ਸਬਜ਼ੀ ਬਣਾ ਲੈਂਦੇ ਹਾਂ। ਇੱਕ ਪਾ ਲਈ ਲਾਲ ਮਿਰਚਾਂ, ਕਿਉਂਕਿ ਲਾਲ ਮਿਰਚਾਂ ਆਪਾਂ ਪਹਿਲਾਂ ਪਾਈਆਂ ਹੋਈਆਂ ਨੇ, ਸ਼ਾਇਦ ਮਾੜਾ ਮੋਟਾ ਅਸਰ ਤਾਂ ਦੇਣਗੀਆਂ ਆਪਦਾ। ਆਹ ਪਾ ਲਿਆ ਭਾਈ ਆਪਾਂ ਮਸਾਲਾ, ਵਿੱਚ ਹੀ ਸੁੱਟ ਲਿਆ ਆਪਾਂ ਇਹ ਜਿਹੜਾ ਘਰੇ ਤਿਆਰ ਕੀਤਾ ਹੋਇਆ ਆਪਣੇ ਗਰਮ ਮਸਾਲਾ। ਤੇ ਚੱਕੋ ਫਿਰ ਹੁਣ ਇਹਦੇ ਫੇਰ ਦਿਓ ਤੁਸੀਂ ਫਿਰ ਆਹ ਮਸੱਦ ਆਪਣੇ ਹੈ ਨਾ, ਇਹਨੂੰ ਕਰ ਦਿਓ ਤਿਆਰ। ਤੇ ਜਿਹੜੀ ਹੁਣ ਆਪਾਂ ਚੀਜ਼ ਪਾਉਣ ਲੱਗਿਆ ਸਪੈਸ਼ਲ, ਆਹਾ ਕਿਆ ਬਾਤਾਂ ਨੇ, ਬੜੀ ਸਵਾਦ ਸਬਜ਼ੀ ਬਣੂਗੀ ਉਹਦੇ ਨਾਲ। ਤੁਸੀਂ ਬਣਾ ਕੇ ਖਵਾਇਓ, ਖਾਇਓ, ਖਵਾਇਓ ਕਿ ਮੈਨੂੰ ਤੁਸੀਂ ਕਦੋਂ ਖਵਾਉਣ ਲੱਗੀ ਹੋ। ਚੱਲ ਕੋਈ ਨਹੀਂ, ਜੇ ਕਿਤੇ ਜੀਅ ਕੀਤਾ ਤਾਂ ਭਾਈ ਖਵਾ ਵੀ ਦਿਓ ਹੈ ਨਾ।
ਤੇ ਤੁਸੀਂ ਖਾਇਓ ਜ਼ਰੂਰ। ਤੇ ਦੇਖੀ ਨਾ ਮੈਨੂੰ ਫੋਨ ਫੂਨ ਕਰਕੇ ਦੱਸ ਦਿਆ ਕਰੋ ਵੀ ਵਧੀਆ ਬਣੀ ਸੀਗੀ, ਕਿਵੇਂ ਲੱਗੀ ਤੁਹਾਨੂੰ, ਕਿਵੇਂ ਨਾ ਲੱਗੀ, ਹੈ ਨਾ। ਤੇ ਇਹ ਨਾ ਦੇਖੀ ਨਾ ਕੀ ਮੈਂ ਕਹਿੰਦੀ ਸੀ ਤੁਹਾਨੂੰ, ਹਾਂ ਹੁਣ ਜਿਹੜੀ ਆਪਾਂ ਇਹਦੇ ਉੱਤੇ ਚੀਜ਼ ਪਾਉਣੀ ਹੈਗੀ ਆ ਨਾ, ਉਹ ਮੈਂ ਤੁਹਾਨੂੰ ਦਿਖਾਉਣੀ ਆ ਫਟਾਫਟ। ਤੇ ਆਪਣੇ ਤੁਸੀਂ ਚੈਨਲ ਨੂੰ ਫੋਲੋ ਕਰ ਲਓ ਭਾਈ ਕੁੜੀਓ। ਆਹ ਚੱਕੋ, ਆਪਾਂ ਚੱਕਿਆ ਦਹੀਂ ਦਾ ਕੁੱਜਾ, ਠੀਕ ਹੈ ਜੀ। ਇਹਦੇ ਚੋਂ ਚੱਕਿਆ ਆਪਾਂ ਦਹੀਂ ਦਾ ਕੂਜਾ ਤੇ ਆਪਾਂ ਭਾਈ ਭਰਿਆ ਚਮਚਾ ਤੇ ਦਹੀਂ ਦਾ ਇਹਦੇ ਵਿੱਚ ਠੂਸਤਾ, ਠੀਕ ਹੈ। ਆਹ ਚੱਕੋ, ਆਪਾਂ ਪਾਤੀ ਦਹੀਂ ਚੱਕ ਕੇ, ਤੁਹਾਨੂੰ ਮੈਂ ਦਿਖਾ ਵੀ ਦਿੰਨੀ ਆ, ਦੇਖੋ ਕਿਵੇਂ ਜਾਂਦੀ ਹੈ ਦਹੀਂ ਆਪਣੀ ਸਬਜ਼ੀ ਦੇ ਵਿੱਚ। ਮੈਂ ਕਹਿੰਦੀ ਹਾਂ ਕੋਈ ਇਹਦੇ 'ਚ ਉਹ ਨਹੀਂ ਹੋਊਗਾ ਵੀ ਭਾਈ ਇਹ ਲਾਰਾਂ ਛੱਡੂਗੀ ਜਾਂ ਗਿੱਲੀ ਹੋ ਜੂਗੀ ਜਾਂ ਕੀ ਹੋ ਜੂਗਾ, ਦਹੀਂ ਇਹਦੇ ਵਿੱਚ ਹੋ ਜਾਣਗੀਆਂ ਇਹ ਫਰਾਈ। ਤੇ ਆਹ ਦੇਖੋ ਤੁਸੀਂ, ਹੈਂ, ਇਹਨਾਂ ਨੇ ਦਹੀਂ ਦੇ ਵਿੱਚ ਫਰਾਈ ਹੋ ਜਾਣਾ ਤੇ ਮੈਂ ਕਹਿੰਦੀ ਆਹ ਕਿਆ ਬਾਤ ਹੈ, ਇੰਨਾ ਹੀ ਸਵਾਦ ਇਹ। ਨਾਲ ਲੱਸੀ ਦਾ ਤੁਸੀਂ ਗਲਾਸ ਭਰ ਲਿਓ, ਨਾਲ ਦਹੀਂ ਦੀਆਂ ਕੌਲੀਆਂ ਭਰ ਲਿਓ, ਨਾਲ ਪਤਲੇ ਪਤਲੇ ਗਰਮ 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 ਫੁਲਕੇ ਲਾ ਲਿਓ ਤੁਸੀਂ, ਹੈ ਨਾ। ਆਹ ਬੁੜੀਆਂ ਨੂੰ ਤਾਂ ਸਾਰਾ ਦਿਨ ਇਹੀ ਹੁੰਦਾ, ਪਰ ਰੀਝ ਨਾਲ ਬਣਾ ਕੇ ਖਾ ਲਿਆ ਕਰੋ। ਕਦੇ ਕਦੇ ਤਾਂ ਐਂ ਲੱਗਦਾ ਹੁੰਦਾ ਵੀ ਖਸਮਾਂ ਨੂੰ ਖਾਵੇ ਕੰਮ ਖੜਾ ਰਹਿ ਕੇ, ਜਿਹੜਾ ਕੁਛ ਚੱਲਦਾ ਚੱਲੀ ਜਾਣ ਦਿਓ ਤੇ ਆਪਦਾ ਖਾ ਪੀ ਲਓ ਵਧੀਆ ਬਣਾ ਕੇ, ਠੀਕ ਹੈ ਨਾ। ਤੇ ਮੈਂ ਤਾਂ ਐਂ ਕਰਦੀ ਹੁੰਦੀ ਹਾਂ। ਫਿਰ ਮੇਰਾ ਜਦੋਂ ਐਂ ਜੇ ਹੋ ਜਾਂਦਾ ਨਾ, ਮੈਂ ਕਹਿੰਦੀ ਹਾਂ ਕੇਰਾਂ ਗਰਮ ਗਰਮ ਲਾਹ ਕੇ ਫੁਲਕੇ ਖਾਵਾਂ। ਬਾਕੀ ਦੇਖੀ ਜਾਊ ਭਾਈ। ਆਪਾਂ ਬਣਾ ਲਈ ਸਬਜ਼ੀ ਤੇ ਇਹਨੂੰ ਪਾ ਲਈ ਆਪਾਂ, ਆਹ ਪਾ ਲਿਆ ਸਲਾਦ ਤੇ ਆਹ ਪਾ ਲਈ ਦਹੀਂ ਤੇ ਆਹ ਪਾ ਲਈ ਪਲੇਟ 'ਚ ਭਾਈ ਸਬਜ਼ੀ ਇਕੱਠਿਆਂ ਨੇ ਦੋਨਾਂ ਜੀਆਂ ਨੇ। ਮੈਂ ਕਿਹਾ ਲੜਨਾ ਨਹੀਂ, ਆਪਾਂ ਇੱਕੋ ਹੀ ਪਲੇਟ 'ਚ ਖਾ ਲਾਂਗੇ, ਕੋਈ ਦਿੱਕਤ ਨਹੀਂ। ਆਹ ਭਾਈ ਰੋਟੀਆਂ ਦਾ ਭਰ ਲਿਆ ਡੱਬਾ ਤੇ ਹੁਣ ਕੁੜੀਓ ਆਪਾਂ ਰੋਟੀ ਖਾਵਾਂਗੇ। ਤੇ ਆਹ ਚੱਕੋ ਜੀ ਤੁਸੀਂ ਤੇ ਆਪਣੇ ਕੱਢੋ ਇਹਦੇ ਵਿੱਚੋਂ ਫੁਲਕੇ ਗਰਮ ਗਰਮ। ਮੈਂ ਕਹਿੰਦੀ ਹਾਂ ਬੱਲੇ ਬੱਲੇ, ਇੰਨੇ ਸਵਾਦ। ਆ ਜਾਓ, ਆ ਜਾਓ ਤੁਸੀਂ, ਹੁਣ ਮੈਂ ਤੁਹਾਨੂੰ ਦੱਸੂੰਗੀ ਫੇਰ ਹੀ ਆਉਂਗੀਆਂ, ਜਦ ਵਾਰੀ ਵਾਰੀ ਕਹੂੰਗੀ ਵੀ ਇਹ ਬੜੇ ਸਵਾਦ ਆ, ਬੜੇ ਸਵਾਦ। ਊਂ ਤੁਸੀਂ ਕਦੋਂ ਆਉਣ ਲੱਗੀਆਂ? ਆਹ ਆਪਾਂ ਭਾਈ ਰੱਖ ਲਈ ਰੋਟੀ ਤੇ ਚਲੋ ਜੀ ਮੈਂ ਤੇ ਖਾਂਦੇ ਹਾਂ ਸਰਦਾਰ ਜੀ ਦੋਨੇ, ਤੇ ਤੁਸੀਂ ਵੀ ਆ ਕੇ ਛਕੋ ਭਾਈ ਦੁਪਹਿਰ ਦਾ ਲੰਗਰ। ਤੇ ਤੁਹਾਨੂੰ ਆਪਣਾ ਲੰਗਰ ਬਣਾਇਆ ਕਿਵੇਂ ਲੱਗਿਆ ਤੇ ਮੈਨੂੰ ਦੱਸਣਾ ਜ਼ਰੂਰ, ਹੈ ਨਾ। ਤੇ ਤੁਹਾਨੂੰ ਇਹ ਕਿਵੇਂ ਲੱਗਦੀਆਂ ਨੇ ਜਿਹੜੀਆਂ ਮੈਂ ਚੀਜ਼ਾਂ ਤੁਹਾਨੂੰ ਬਣਾ ਕੇ ਦਿਖਾਉਣੀ ਆ ਭਾਈ ਕੁੜੀਓ। ਤੇ ਤੁਹਾਡੇ ਨਾਲ ਮਿੱਠੀਆਂ ਮਿੱਠੀਆਂ ਤੇ ਬਾਹਲੀਆਂ ਠੰਡੀਆਂ ਠੰਡੀਆਂ ਆਪਾਂ ਗੱਲਾਂ ਕਰਦੇ ਹਾਂ। ਇਹ ਤੁਹਾਨੂੰ ਮੇਰੀਆਂ ਕਿਵੇਂ ਲੱਗਦੀਆਂ ਨੇ? ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਲਾਈਕ, ਕਮੈਂਟ ਤੇ ਸ਼ੇਅਰ ਵਾਲੇ ਚੱਕ ਦਿਆ ਕਰੋ ਫੱਟੇ। ਤੇ ਚਲੋ ਠੀਕ ਹੈ ਬੇਟਾ, ਮਿਲਦੇ ਆ ਫਿਰ ਆਪਾਂ ਹੋਰ ਵੀਡੀਓ ਦੇ ਨਾਲ।